ਸਾਧੂ ਨੀ ਬੋਲਦਾ,
ਸਾਧੂ ਦੀ ਬੰਦਗੀ ਬੋਲੇ,
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ,
ਸਾਧੂ ਦੀ ਬੰਦਗੀ ਬੋਲੇ,
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ।
ਬੋਲੋ, ਸਾਧੂ ਨੀ ਬੋਲ, ਸਾਧੂ ਦੀ, ਗੱਜ ਕੇ, ਸਾਧੂ ਨੀ,
ਸਾਧੂ ਦੀ ਬੰਦਗੀ ਬੋਲੇ,
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ,
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ।
ਬੋਲੋ, ਸਾਧੂ ਦੀ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਫਕਰਾਂ ਦੀ ਕੁੱਲੀ। ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਫਕਰਾਂ ਦੀ ਕੁੱਲੀ ਨੇ।
ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਬਾਬਾ ਬੱਗਾ ਸਿੰਘ ਜੀ ਦਾ ਵੱਡਾ ਮਾਨ ਸਨਮਾਨ ਹੋ ਰਿਹਾ ਹੈ। ਜ਼ੋਰ ਦੀ ਇੱਕ ਜੈਕਾਰਾ ਦਿਓ ਸੰਗਤ ਵਿੱਚੋਂ। ਇੱਥੇ ਹੁਣ ਫੋਟੋ ਸਾਂਭਾਂ ਕਿ ਵਾਜਾ ਵਜਾਵਾਂ? ਹੈਂ? ਹਾਂ, ਹੱਥ ਲਾਤਾ ਤੁਸੀਂ ਇੱਥੇ। ਬਾਕੀ ਬਹਿ ਜਾਓ ਬਈ, ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ। ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਫਕਰਾਂ ਦੀ ਕੁੱਲੀ ਨੇ।
ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਫਕਰਾਂ ਦੀ ਕੁੱਲੀ ਨੇ। ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਣੀ, ਫਕਰਾਂ ਦੀ ਕੁੱਲੀ ਨੇ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੋਮਣੀ ਭਗਤ ਰਵਿਦਾਸ ਜੀ ਮਹਾਰਾਜ ਜੀ ਢੰਡਾਰੀ ਕਲਾ ਵਿਖੇ, ਜਿੱਥੇ ਪਿਛਲੇ 3 ਦਿਨਾਂ ਤੋਂ ਲਗਾਤਾਰ ਗੁਰਮਤਿ ਸਮਾਗਮ ਚੱਲਦੇ ਆ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਨੇ ਵੀ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ।
ਸਾਧ ਸੰਗਤ ਜੀ, ਅੱਜ ਆ ਜਿਹੜਾ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਭਾ ਢੰਡਾਰੀ ਕਲਾਂ ਵਿਖੇ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਆਗਮਨ ਪ੍ਰਕਾਸ਼ ਪੁਰਬ ਮਨਾਇਆ ਗਿਆ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਗੁਰੂ ਬਾਬਾ ਜੀ ਦੇ ਮਾਤਾ ਜੀ ਨੂੰ ਕਰੋੜ ਵਾਰੀ ਨਮਸਕਾਰ। ਧੰਨ ਮਾਤਾ ਕਲਸਾਂ ਦੇਵੀ ਜੀ, ਜਿਨ੍ਹਾਂ ਦੀ ਕੁੱਖ ਨੂੰ ਭਾਗ ਲਾਏ, ਸ੍ਰਿਸ਼ਟੀ ਦਾ ਉਧਾਰ ਕਰਨ ਦੇ ਲਈ ਅੱਜ ਦੇ ਦਿਨ 649 ਸਾਲ ਪਹਿਲਾਂ ਗੁਰੂ ਬਾਬਾ ਜੀ ਨੇ ਅਵਤਾਰ ਧਾਰਿਆ। ਤੇ ਉਹਨਾਂ ਦੇ ਸਤਿਕਾਰਯੋਗ ਪਿਤਾ, ਪਿਤਾ ਸੰਤੋਖ ਦਾਸ ਜੀ ਨੂੰ ਕਰੋੜਾਂ ਵਾਰ ਨਮਸਕਾਰ। ਉਹ ਸ਼ੀਰ ਗੋਵਰਧਨਪੁਰ ਦੀ ਧਰਤੀ ਕਾਂਸ਼ੀ ਬਨਾਰਸ ਦੀ, ਜਿੱਥੇ ਮਹਾਰਾਜ ਨੇ ਅਵਤਾਰ ਧਾਰਿਆ। ਤੇ ਉਸ ਟਾਈਮ ਸਾਰੀ ਸੰਗਤ ਜਾਣਦੀ ਹੈ, ਉਹ ਸੱਚ ਦਾ ਹੋਕਾ ਦਿੱਤਾ, ਕਿਉਂਕਿ ਜਾਤ ਪਾਤ ਦਾ, ਊਚ ਨੀਚ ਦਾ ਬਹੁਤਾ ਬੋਲਬਾਲਾ ਸੀ। ਮਹਾਰਾਜ ਜੀ ਨੇ ਸਾਰਿਆਂ ਨੂੰ ਇੱਕ ਝੰਡੇ ਦੇ ਹੇਠਾਂ ਇਕੱਠੇ ਕਰ ਦਿੱਤਾ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਬਚਨ ਕਰਦੇ ਆ, ਕਹਿੰਦੇ, ਭਗਤ ਭਗਤ ਜਗ ਬਚਿਆ, ਚੌ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੈ ਰਾਹ ਵਿੱਚ ਕੁੱਲਾਂ ਧਰਮ ਢੋਰ ਸਮੇਟਾ, ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਲਪੇਟਾ, ਚੌਂ ਵਰਨਾਂ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਸਾਰੇ ਜਿਹੜੇ ਆਪਣੇ ਆਪ ਨੂੰ ਉੱਚੀ ਕੌਮ, ਉੱਚੀ ਕੁੱਲ, ਸਵਰਨ ਜਾਤੀ ਅਖਵਾਉਂਦੀ ਸੀ ਨਾ, ਜਦੋਂ ਗੁਰੂ ਬਾਬਾ ਜੀ ਦੀ ਲੀਲਾ, ਉਹ ਗੁਰੂ ਬਾਬਾ ਜੀ ਦੇ ਕੌਤਕਾਂ ਨੂੰ ਤੱਕਿਆ ਨਾ, ਸਾਰੇ ਆ ਕੇ ਉਹਨਾਂ ਦੇ ਚਰਨਾਂ ਦੇ ਉੱਤੇ ਢੁਕੇ। ਵੱਡੇ ਵੱਡੇ ਰਾਜੇ ਰਾਣੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ, ਮਹਾਰਾਜ ਜੀ ਦੀ ਇੱਕ ਦੀਦ ਪਾਉਣ ਦੇ ਲਈ, ਉਹਨਾਂ ਦਾ ਇੱਕ ਬਚਨ ਝੋਲੀ ਵਿੱਚ ਪਾਉਣ ਦੇ ਲਈ ਡੰਡੌਤਾਂ ਕਰਦੇ ਹੁੰਦੇ ਸੀਗੇ।
ਤੇ ਫਖਰ ਆ, ਮਾਣ ਆ ਵੀ ਅੱਜ ਗੁਰੂ ਬਾਬਾ ਜੀ ਦਾ 649ਵਾਂ ਆਗਮਨ ਪੁਰਬ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਸਭਾ, ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਨਗਰ ਦਾ ਮਾਣ ਸਤਿਕਾਰਯੋਗ ਸੰਤ ਬਾਬਾ ਹਰਮੇਸ਼ ਸਿੰਘ ਜੀ, ਉਹਨਾਂ ਦੇ ਸਹਿਯੋਗ ਦਾ ਸਦਕਾ ਇਹ ਬੜੀ ਚੜ੍ਹਦੀ ਕਲਾ ਦੇ ਨਾਲ ਸੰਪੰਨ ਹੋਇਆ। 4 ਰੋਜ਼ਾ ਜਿਹੜਾ ਗੁਰਮਤਿ ਸਮਾਗਮ ਆ ਰੱਖਿਆ ਗਿਆ ਸੀ, ਸੰਤ ਸਮਾਗਮ, 29, 30, 31 ਰਾਤ ਦੇ ਦੀਵਾਨ ਸਨ ਮਹਾਂਪੁਰਖਾਂ ਦੇ, ਤੇ ਅੱਜ 1 ਤਰੀਕ ਦਾ ਜਿਹੜਾ ਸਮਾਪਤੀ ਦਾ ਸਮਾਗਮ। 29 ਤਰੀਕ ਨੂੰ ਸੰਤ ਬਾਬਾ ਗੁਰਮੇਲ ਸਿੰਘ ਜੀ ਨਰੈਣ ਸਰ ਮਾਣਕਵਾਲ ਵਾਲੇ, ਉਹਨਾਂ ਨੇ ਜਿਹੜਾ ਸੰਗਤਾਂ ਨੂੰ ਹਰੀ ਜਸ ਕੀਰਤਨ ਸੁਣਾ ਕੇ ਨਿਹਾਲ ਕੀਤਾ। ਤੇ ਦੂਸਰੇ ਦਿਨ ਸੰਤ ਬਾਬਾ ਭਗਤ ਸਿੰਘ ਜੀ ਢੱਕੀ ਖਾਸੀ ਕਲਾਂ ਵਾਲੇ, ਉਹਨਾਂ ਨੇ ਗੁਰਮਤਿ ਦੀਆਂ ਵਿਚਾਰਾਂ, ਗੁਰੂ ਬਾਬੇ ਜੀ ਦੀ ਇਤਿਹਾਸ ਦੀ ਸਾਂਝ ਪਾਈ। ਤੇ ਕੱਲ੍ਹ ਤੀਸਰੇ ਦਿਨ ਸਾਡੇ ਨਗਰ ਦੇ ਬੜੇ ਵੱਡੇ ਭਾਗ ਮਹਾਂਪੁਰਖ ਬਾਬਾ ਹਰਮੇਸ਼ ਸਿੰਘ ਜੀ ਦੀ ਬਦੌਲਤ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਗੁਲਾਬ ਸਿੰਘ ਜੀ ਉਚੇਚੇ ਤੌਰ ਦੇ ਉੱਤੇ ਉਹਨਾਂ ਨੇ ਸਾਨੂੰ ਸਮਾਂ ਦੇ ਕੇ ਨਿਵਾਜਿਆ। ਤਕਰੀਬਨ 2.5 ਘੰਟੇ ਸੰਗਤ ਨੂੰ ਪਤਾ ਹੀ ਨਹੀਂ ਲੱਗਿਆ, ਮੰਤਰ ਮੁਗਧ ਕੀਤਾ ਉਹਨਾਂ ਨੇ। ਤੇ ਕੱਲ੍ਹ ਦਾ ਦੀਵਾਨ ਰਾਤਰੀ ਦਾ ਉਹਨਾਂ ਨੇ ਸਜਾਇਆ। ਤੇ ਮਹਾਂਪੁਰਖਾਂ ਵੱਲੋਂ ਅੱਜ ਆ ਜਿਹੜਾ ਸਮਾਪਤੀ ਦਾ ਸੰਤ ਬਾਬਾ ਬੱਗਾ ਸਿੰਘ ਜੀ ਨਾਨਕਸਰ ਠਾਠ ਬਿਰਕਾਂ ਵਾਲੇ, ਉਹਨਾਂ ਨੇ ਮਨੋਹਰ ਕੀਰਤਨ, ਹਰੀ ਜਸ ਕੀਰਤਨ, ਉਹੀ ਸੱਚ ਦਾ ਉਪਦੇਸ਼, ਗੁਰੂ ਬਾਬਾ ਜੀ ਦੀਆਂ ਸਿੱਖਿਆਵਾਂ ਦੇ ਉੱਤੇ ਜੀਵਨ ਢਾਲਣ ਦੀ ਪ੍ਰੇਰਣਾ ਦਿੱਤੀ ਆ ਜਿਹੜੀ। ਤੇ ਇਹਨਾਂ ਸਾਰੇ ਦੀਵਾਨਾਂ ਦੇ ਵਿੱਚ ਪਹਿਲੇ ਦਿਨ ਜਿਹੜੇ ਮਹਾਂਪੁਰਖ ਬਾਬਾ ਗੁਰਮੇਲ ਸਿੰਘ ਜੀ ਨੂੰ, ਦੂਜੇ ਦਿਨ ਸੰਤ ਬਾਬਾ ਭਗਤ ਸਿੰਘ ਜੀ ਢੱਕੀ ਖਾਸੀ ਕਲਾਂ ਵਾਲਿਆਂ ਨੂੰ, ਤੇ ਤੀਸਰੇ ਦਿਨ ਸੰਤ ਬਾਬਾ ਗੁਲਾਬ ਸਿੰਘ ਜੀ ਅਤੇ ਸੰਤ ਬਾਬਾ ਬੱਗਾ ਸਿੰਘ ਜੀ ਨਾਨਕਸਰ ਠਾਠ ਬਿਰਕਾਂ ਵਾਲਿਆਂ ਨੂੰ ਸਾਡੇ ਅਤੀ ਸਤਿਕਾਰਯੋਗ ਸਾਡੇ ਨਗਰ ਦੇ ਸੰਤ ਬਾਬਾ ਹਰਮੇਸ਼ ਸਿੰਘ ਜੀ, ਉਹਨਾਂ ਵੱਲੋਂ ਜਿਹੜੇ ਸੋਨੇ ਦੇ ਮੈਡਲ ਪਾ ਕੇ ਆ ਜਿਹੜਾ ਸਨਮਾਨ ਸਤਿਕਾਰ ਕੀਤਾ ਗਿਆ। ਜਿੱਥੇ ਨਾ ਸਾਧ ਸੰਗਤ ਜੀ ਮਹਾਂਪੁਰਖਾਂ ਦਾ ਸਨਮਾਨ ਕੀਤਾ, ਉੱਥੇ ਇਹਨਾਂ ਵੱਲੋਂ ਹੋਰ ਵੀ ਸਾਡੇ ਗੁਰੂ ਕੇ ਵਜ਼ੀਰ ਆ ਨਾ, ਫਰਜ਼ ਬਣਦਾ, ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਕਹਿੰਦੇ ਜੇ ਸਭ ਤੋਂ ਵੱਡੇ ਭਾਗ ਨੇ ਉਹ ਗੁਰੂ ਕੇ ਵਜ਼ੀਰ ਦੇ ਨੇ। ਪਰ ਇਹਨਾਂ ਨੇ ਐਡੀ ਕਿਰਪਾ ਕੀਤੀ ਮਹਾਂਪੁਰਖਾਂ ਨੇ, ਗੁਰੂ ਕੇ ਵਜ਼ੀਰ ਦਾ ਵੀ ਉਸੇ ਤਰ੍ਹਾਂ ਸਤਿਕਾਰ ਸੋਨੇ ਦੇ ਮੈਡਲ ਨਾਲ ਕੀਤਾ। ਜਿੱਥੇ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਮਹਾਂਪੁਰਖਾਂ ਦੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਿਣੀ ਆ, ਨਗਰ ਰਿਣੀ ਆ, ਬੜਾ ਸਤਿਕਾਰ। ਕੱਲ੍ਹ ਵੀ ਨਗਰ ਕੀਰਤਨ ਸੀ ਲੋਹਾਰੇ, ਉੱਥੇ ਵੀ ਕਿਹੜੇ ਮਹਾਂਪੁਰਖ ਜੀ ਬਾਬਾ ਜੀ? ਸੰਤ ਬਾਬਾ ਪਾਲ ਦਾਸ ਜੀ ਸੱਦੋਪੁਰ ਵਾਲੇ, ਉਹਨਾਂ ਦਾ ਸਨਮਾਨ ਸੋਨੇ ਦੇ ਮੈਡਲ ਦੇ ਨਾਲ। ਤੇ ਅੱਜ ਆ ਜਿਹੜਾ ਗੁਰਪੁਰਬ ਦੇ ਉੱਤੇ ਲੋਹਾਰਾ ਗੁਰਦੁਆਰਾ ਸਾਹਿਬ ਵਿਖੇ, ਗੁਰਦੁਆਰਾ ਰੇਰੂ ਸਾਹਿਬ ਵਿਖੇ, ਉੱਥੇ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਉਹਨਾਂ ਦਾ ਵੀ ਸੋਨੇ ਦੇ ਮੈਡਲ ਦੇ ਨਾਲ ਆ ਜਿਹੜਾ ਸਨਮਾਨ ਮਹਾਂਪੁਰਖਾਂ ਵੱਲੋਂ ਕੀਤਾ ਗਿਆ। ਅੱਜ ਤੱਕ ਵੱਖ-ਵੱਖ ਖੇਤਰ ਵਿੱਚ ਕਾਰਜ ਕਰ ਰਹੀਆਂ ਸ਼ਖਸੀਅਤਾਂ ਦੇ ਨਾਲ-ਨਾਲ ਪ੍ਰਚਾਰਕ ਜਨ, ਗੁਣੀ ਗਿਆਨੀ, ਕਵੀਸ਼ਰੀ, ਢਾਡੀ ਤੇ ਮਹਾਂਪੁਰਖਾਂ ਦਾ ਸਨਮਾਨ 72 ਸੋਨੇ ਦੇ ਮੈਡਲ ਪਾ ਕੇ ਬਾਬਾ ਜੀ ਕਰ ਚੁੱਕੇ ਨੇ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀਆਂ ਸੰਗਤਾਂ ਦੀ ਰਿਣੀ ਆ, ਸੇਵਾਦਾਰਾਂ ਨੇ, ਨਗਰ ਨੇ ਬੜਾ ਸਹਿਯੋਗ ਕੀਤਾ ਵਾ ਜੀ। ਬਹੁਤ ਗਿਣਤੀ ਦੇ ਵਿੱਚ ਆ ਸੰਗਤ ਨੇ ਤਿੰਨੇ ਦਿਨ ਰਾਤਰੀ ਦੇ ਦੀਵਾਨਾਂ ਵਿੱਚ ਲਾਹੇ ਲਏ ਨੇ। ਤੇ ਅੱਜ ਆ ਜਿਹੜੀ ਸੰਗਤ ਦੇਖੋ ਬਹੁਤ ਜ਼ਿਆਦੇ ਆ, ਕਿੰਨੇ ਪੜਾਵਾਂ ਦੇ ਵਿੱਚ ਆ ਲੰਗਰ ਵਾਰੀ-ਵਾਰੀ ਛਕ ਰਹੀ ਆ। ਇਹਦਾ ਮਤਲਬ ਵੀ ਸੰਗਤ ਬਹੁਤ ਬੜੀ ਆਮਦ ਹੋਈ ਆ। ਤੇ ਇਹ ਸਾਰੀ ਕਿਰਪਾ ਕਿਹਦੀ ਆ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਸਾਡੇ ਮਨਾਏ ਹੋਏ ਸਮਾਗਮ ਸਫਲੇ ਹੋਣ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਤੇ ਸਾਡਾ ਜੀਵਨ ਢਲ ਸਕੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਸੀਂ ਅਰਦਾਸ ਕਰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮਹਾਂਪੁਰਖ ਬਾਬਾ ਹਰਮੇਸ਼ ਸਿੰਘ ਜੀ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਆਗਮਨ ਪੁਰਬ ਦੀਆਂ ਲੱਖਾਂ ਲੱਖਾਂ ਵਧਾਈਆਂ ਦਿੰਦੇ ਹਾਂ। ਤੇ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਹੋਵੇ, ਸਭ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ਿਸ਼ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਸਾਰੇ ਸੇਵਾਦਾਰਾਂ ਨੂੰ, ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਆ ਸੇਵਾ ਕਰਨ ਦਾ ਬਲ ਬੁੱਧ ਬਖਸ਼ਿਸ਼ ਕਰਨ ਤੇ ਮਹਾਂਪੁਰਖਾਂ ਨੂੰ ਵੀ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਇਹ ਪੰਥ ਦੀਆਂ ਵਡਮੁੱਲੀਆਂ ਸੇਵਾਵਾਂ ਸਤਿਗੁਰ ਮਹਾਰਾਜ ਜੀ, ਬਾਬਾ ਕੇਹਰਦਾਸ ਜੀ ਕੂਕਰਾਂ ਵਾਲੇ ਇਹਨਾਂ ਤੋਂ ਲੈਂਦੇ ਰਹਿਣ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਲੱਖਾਂ ਲੱਖਾਂ ਵਧਾਈਆਂ। ਤੇ ਅਗਲੇ ਸਾਲ ਆ ਜਿਹੜਾ ਮਹਾਰਾਜ ਜੀ ਦਾ 650 ਸਾਲਾ ਜਿਹੜਾ ਸ਼ਤਾਬਦੀ ਪੁਰਬ ਆ ਰਿਹਾ ਗੁਰੂ ਰਵਿਦਾਸ ਜੀ ਦਾ, ਤੇ ਉਹ ਵੀ ਪ੍ਰਬੰਧਕਾਂ ਨੇ, ਬਾਬਾ ਜੀ ਨੇ ਉਪਰਾਲਾ ਕੀਤਾ ਵੀ ਉਹ ਵੀ ਆਪਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਉੱਤੇ ਪ੍ਰੋਗਰਾਮ ਉਲੀਕਾਂਗੇ। ਕਿਉਂ? ਕਿਉਂਕਿ ਦੁਨੀਆ ਭਰ ਦੇ ਵਿੱਚ ਉਹ ਜਿਹੜਾ ਹੋਕਾ ਦਿੱਤਾ ਨਾ, ਕੋਈ ਛੋਟੀ ਗੱਲ ਨਹੀਂ। ਜਾਤ ਪਾਤ ਦੇ ਬਖੇੜੇ ਨੂੰ ਖਤਮ ਕੀਤਾ ਬਾਬਾ ਜੀ ਨੇ ਵੀ ਭਾਈ ਇਹ ਤਾਂ ਅੱਗੇ ਜਾਤ ਨਾ ਜੋੜੈ, ਅੱਗੇ ਜੀਉ ਨਵੇਂ। ਅੱਗੇ ਇਹ ਜਾਤਾਂ ਇੱਥੇ ਤੱਕ ਹੀ ਸੀਮਤ ਨੇ, ਜਿਹੜੀਆਂ ਬੰਦਿਆਂ ਨੇ, ਜਿਹੜੀਆਂ ਇਨਸਾਨਾਂ ਨੇ ਉਹ ਕੰਮਾਂ ਦੇ ਆਧਾਰ ਦੇ ਉੱਤੇ ਵੰਡੀਆਂ ਹੋਈਆਂ ਸੀ। ਤੇ ਉਸ ਫਲਸਫੇ ਨੂੰ ਮੁੱਖ ਰੱਖ ਕੇ ਅਗਲੇ ਸਾਲ ਦਾ ਜਿਹੜਾ ਸ਼ਤਾਬਦੀ ਪੁਰਬ ਮਨਾਇਆ ਜਾਊਗਾ, ਨੌਜਵਾਨਾਂ ਨੂੰ ਜਿਹੜਾ ਗੁਰਸਿੱਖੀ ਧਾਰਨ ਕਰਨ ਦੇ ਲਈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਤੇ ਸੱਚ ਮਾਰਗ ਦੇ ਪਾਂਧੀ ਬਣ ਕੇ ਗੁਰੂ ਸਾਹਿਬ ਜੀ ਦੇ ਆਸ਼ੇ ਅਨੁਸਾਰ ਆ ਜੀਵਨ ਢਾਲਣ ਦੇ ਲਈ ਇਹਨੂੰ ਮੁੱਖ ਰੱਖ ਕੇ 650 ਸਾਲਾ ਯਤਨ ਕੀਤਾ ਜਾਊਗਾ ਸਾਰਿਆਂ ਦੇ ਸਹਿਯੋਗ ਦੇ ਨਾਲ। ਕਿਰਪਾ ਸਾਰੀ ਗੁਰੂ ਸਾਹਿਬ ਨੇ ਕਰਨੀ ਹੈ। ਆਓ ਸਾਰਿਆਂ ਨੂੰ ਫੇਰ ਮੁਬਾਰਕਬਾਦ, ਵਧਾਈਆਂ, ਭੁੱਲ ਚੁੱਕ ਦੀ ਖਿਮਾ। ਆਪ ਚੈਨਲ ਦਾ ਕਿਹੜਾ ਜੀ ਇਹ? Jujhar Times, ਉਹ ਵੀ ਪਿਛਲੇ 3 ਰੋਜ਼ਾਂ ਤੋਂ ਇਹ ਸਮਾਗਮਾਂ ਨੂੰ ਆ ਜਿਹੜਾ ਕਵਰ ਕਰ ਰਿਹਾ। ਇਹ ਜਿਹੜਾ ਚੈਨਲ ਆ, ਇਹਨਾਂ ਦਾ ਵੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮਹਾਂਪੁਰਖਾਂ ਵੱਲੋਂ, ਨਗਰ ਵੱਲੋਂ ਬਹੁਤ ਧੰਨਵਾਦ।
ਅਗਲੇ ਸਾਲ ਇਹਨਾਂ ਨੂੰ ਇੱਥੇ ਸਨਮਾਨ ਕਰਾਂਗੇ ਸੋਨੇ ਦੇ ਮੈਡਲ।
ਲਓ ਜੀ, ਮੈਂ ਕਹਿੰਦਾ ਮਹਾਂਪੁਰਖਾਂ ਵੱਲੋਂ ਨਾ ਬਾਬਾ ਜੀ ਨੇ ਕਹਿੰਦੇ ਆ Jujhar Times ਚੈਨਲ ਦੇ ਜਿਹੜੇ ਰਿਪੋਰਟਰ ਨੇ ਵੀਰ ਬੜੇ ਪਿਆਰ ਵਾਲੇ ਨੇ ਤੇ ਉੱਥੇ ਲੋਹਾਰੇ ਵੀ ਇਹਨਾਂ ਨੇ ਕਵਰ ਕੀਤਾ। ਆਉਂਦੇ ਸਾਲ, ਤੁਹਾਡਾ ਨਾਮ ਜੀ? ਭਾਈ ਸਰਬਜੀਤ ਸਿੰਘ ਜੀ ਖਾਲਸਾ, ਕਹਿੰਦੇ ਇਹਨਾਂ ਨੂੰ ਅਗਲੇ ਸਾਲ ਸੋਨੇ ਦੇ ਮੈਡਲ ਦੇ ਨਾਲ ਆ ਮਹਾਂਪੁਰਖਾਂ ਵੱਲੋਂ ਸਨਮਾਨ ਕੀਤਾ ਜਾਊਗਾ। ਜੈਕਾਰਾ ਛੱਡ ਦਈਏ ਜੀ, ਬੋਲੇ ਸੋ ਨਿਹਾਲ।
ਮਹਾਂਪੁਰਖਾਂ ਦਾ ਬਹੁਤ ਜ਼ਿਆਦਾ ਧੰਨਵਾਦ। ਗੁਰੂ ਸਾਹਿਬ, ਅਸੀਂ ਸਾਰੇ ਪ੍ਰਬੰਧਕ ਜਨ ਤੇ ਨਗਰ ਨਿਵਾਸੀ ਬਾਬਾ ਜੀ ਦੀ ਚੜ੍ਹਦੀ ਕਲਾ ਲਈ ਕਾਮਨਾ ਕਰਦੇ ਹਾਂ, ਹੋਰ ਵੀ ਚੜ੍ਹਦੀ ਕਲਾ ਦੇ ਨਾਲ ਇਹ ਪੰਥ ਦੀਆਂ ਸੇਵਾਵਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।